ਲੈ ਵੀ ਉਠਾ ਲਿਆ ਕਹਿੰਦੇ ਬੋਤੇ ਨੂੰ, ਤੇ ਹੁਣ ਤੈਨੂੰ ਪੌੜੀ ਲੱਗ ਰਿਹਾ ਚੜਾ ਦੇ। ਵੇਖ ਇੱਧਰ ਥੋੜੇ ਜਿਹੇ ਸਟੰਟ ਕਰਦੇ ਸੀ ਬਾਈ ਹੁਣੀ, ਤੇ ਆਹ ਸਕੋਰਪੀਓ ਥੋੜੀ ਜਿਹੀ ਘੁਮਾਉਂਦੀ ਆ, ਉਹ ਤਾਂ ਨਿਕਲ ਜੂਗੀ, ਐਡੀ ਗੱਲ ਨਹੀਂ ਕੋਈ। ਏ ਆਹ ਟੀਕਾ ਕਢਾਉਂਦੇ ਆਏ ਆਏ, ਅਗਲਾ ਕਹਿੰਦਾ ਰਹਿਣ ਦੇ, ਮੈਂ ਨਹੀਂ ਭੱਜਣਾ, ਡਰ ਲੱਗਦਾ।
ਸਹੀ ਗੱਲ ਆ, ਵੇਖ ਕੇ ਡਰ ਲੱਗੀ ਜਾਂਦਾ।
ਅਜੇ ਤਾਂ ਆਪਾਂ ਵੀ ਕਰਨਾ ਹੈ ਯਾਰ। ਲੈ ਵੀ ਭਲਵਾਨੋ, ਮਾਹੌਲ ਬਹੁਤ ਸ਼ਾਨਦਾਰ ਹੈ, ਨਜ਼ਾਰੇਦਾਰ ਹੈ ਦੁਨੀਆ ਇੱਥੇ। ਲੈ ਵੀ ਭਲਵਾਨੋ, ਟਾਈਮ ਹੋ ਗਿਆ ਸਵੇਰ ਦੇ ਨੌ ਵੱਜ ਗਏ ਤੇ ਰਾਤ ਆਪਾਂ ਪਹੁੰਚੇ ਸੀ ਇੱਥੇ ਜੈਸਲਮੇਰ ਗਿਆਰਾਂ ਵਜੇ। ਥੋੜ੍ਹਾ ਜਿਹਾ ਕੰਮ ਲੇਟ ਹੀ ਸੀਗਾ, ਪਰ ਚੰਗੇ ਰਹਿ ਗਏ, ਆ ਗਏ। ਆਹ ਕੁਛ ਬਾਹਰ ਦਾ ਮਾਹੌਲ ਜਿਹਾ, ਸੋਹਣਾ ਮਾਹੌਲ ਹੈ ਇਸ ਟਾਈਮ। ਬੱਦਲਵਾਈ ਆ, ਹਵਾ ਥੋੜ੍ਹੀ ਠੰਡੀ ਵਗੀ ਜਾਂਦੀ, ਧੁੱਪ ਧੁੱਪ ਹੈ ਨੀ ਗੀ। ਤੇ ਕੰਮ ਆਪਾਂ ਬਿਲਕੁਲ ਰੈਡੀ ਆ, ਇੰਦਰ ਸਿੰਘ ਵੀ ਰੈਡੀ ਆ, ਕਮਰਾ ਆਪਣਾ ਤੇ ਸਮਾਨ ਸਮੂਨ ਪੈਕ ਕਰ ਲਿਆ ਸਾਰਾ। ਬਸ ਹੁਣ ਆਪਾਂ ਚੱਲਣਾ ਇਦੂ ਗਾਂਹ ਜੈਸਲਮੇਰ ਤੋਂ ਤੀਹ ਕਿਲੋਮੀਟਰ, ਚਾਲੀ ਕਿਲੋਮੀਟਰ ਅੱਗੇ ਆ ਸਮ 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 ਜਾਣਾ ਆਪਾਂ, ਸਮ ਸਮ ਸਮ। ਉੱਥੇ ਬਹੁਤ ਸੋਹਣਾ ਮਾਹੌਲ ਆ। ਅੱਗੇ ਦੋ ਹਜ਼ਾਰ ਬਾਈ 'ਚ ਵੀ ਉੱਥੇ ਗਏ ਸੀਗੇ, ਵਧੀਆ ਲੱਗਾ ਸੀ। ਹੁਣ ਵੇਖਦੇ ਹਾਂ ਵੀ ਓਨਾ ਹੀ ਸਵਾਦ ਆਉਂਦਾ ਕਿ ਪਹਿਲੀ ਵਾਰੀ ਜ਼ਿਆਦਾ ਵਧੀਆ ਲੱਗਦਾ, ਇਹ ਪਤਾ ਨਹੀਂ ਹਜੇ। ਲਓ ਜੀ, ਪੱਗਾਂ ਪੁੱਗਾਂ ਬੰਨ੍ਹ ਲਈਆਂ ਮੁੰਡਿਆਂ ਨੇ, ਚੋਬਰ ਬਿਲਕੁਲ ਰੈਡੀ ਹੈ। ਚੱਲ ਵੀ ਮੁੰਡਿਆ, ਚੱਲ ਗਏ। ਲੈ ਆਹ ਆਪਣੇ ਹੋਟਲ ਦਾ ਥੋੜ੍ਹਾ ਜਿਹਾ ਵਿਊ ਜਿਹਾ, ਸੋਹਣਾ ਮਾਹੌਲ ਆ। ਪੁਰਾਣੀਆਂ ਚੀਜ਼ਾਂ ਜਿਹੀਆਂ ਰੱਖੀ ਬੈਠੇ ਆ ਵੀ ਇੱਥੇ। ਆਹ ਚਰਖੇ ਚੁਰਖੇ ਹੋਣੀ ਪਏ ਆ, ਪੇਂਟਿੰਗ ਸੋਹਣੀ ਹੈ। ਥੱਲੇ ਉਤਰਨਾ ਹੈ ਤੇ ਚੱਲਣਾ ਆਪਾਂ। ਲਓ ਵੀ ਗੱਡੀ ਆਪਣੀ ਰੈਡੀ ਖੜੀ ਆ। ਸੋਹਣਾ ਮਾਹੌਲ ਆ ਇੱਥੋਂ ਦਾ ਆਸੇ ਪਾਸੇ ਦਾ। ਚੱਲ ਵੀ ਪਿੰਦਰ ਸਿੰਘਾ, ਰੈਡੀ ਆ? ਆ ਜਾ ਫਿਰ, ਬੈਠ ਗੱਡੀ 'ਚ। ਲੈ ਵੀ ਜਹਾਜ਼ ਖੜਾ ਹੈ। ਇਹ ਹੈਗਾ ਇੱਥੇ ਆਪਣੀ ਸੈਨਾ ਦਾ ਸਿਸਟਮ ਹੀ ਆ ਸਾਰਾ ਇੱਧਰ ਕੋਈ। ਸਟੇਟ ਮਿਊਜ਼ੀਅਮ ਜੈਸਲਮੇਰ, ਇਹ ਸਟੇਟ ਮਿਊਜ਼ੀਅਮ ਹੈ।
ਜੈਸਲਮੇਰ। ਹਾਂ,
ਲੈ ਵੀ ਆਪਾਂ ਹੁਣ ਜਾਈ ਜਾਂਦੇ ਆ ਜਿੱਥੇ ਸੈਮ ਡਿਊਨ। ਤੇ ਸਵੇਰੇ ਇੱਕ ਕੱਪ ਚਾਹ ਪੀਤਾ ਸੀ, ਐਵੇਂ ਥੋੜ੍ਹੀ ਜਿਹੀ ਸੀ, ਕੋਈ ਸਵਾਦ ਜਿਹਾ ਨਹੀਂ ਆਇਆ। ਇੱਥੇ ਇੱਕ ਚੰਗਾ ਲੱਗਦਾ ਵੇਖਣ ਨੂੰ ਢਾਬਾ ਆ ਸਾਹਮਣੇ। ਚਾਹ ਪੀਂਦੇ ਘੁੱਟ ਘੁੱਟ, ਗਰਮ ਹੁੰਦੇ, ਮੌਸਮ ਠੰਡਾ ਹੈ, ਹਲਕੀ ਜਿਹੀ ਧੁੰਦ ਜੀ ਤੇ ਹਵਾ ਜੀ ਵਗੀ ਜਾਂਦੀ ਹੈ, ਠੰਡ ਜੀ ਮਹਿਸੂਸ ਹੁੰਦੀ ਹੈ।
ਕੀ ਕਰਤੀ ਤੂੰ ਸਾਰਾ ਉੱਗੀ।
ਲੈ ਵੀ ਜਿਹਦੀ ਚਾਹ ਆ ਗਈ ਤੇ ਪਿੰਦਰ ਪੁੱਛਦਾ ਵੀ ਆਹ ਜਿਹੜੇ ਕੱਪ ਸੀ ਇਹ ਦੁਬਾਰਾ ਧੋ ਕੇ ਵਰਤ ਲੈਂਦੇ ਕਿ ਸੁੱਟ ਦਿੰਦੇ ਆ?
ਇਹ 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 ਚੀਅਰਸ ਕਰਕੇ, ਚੀਅਰਸ ਚੀਅਰ ਦੋ ਲਾ ਲਈ।
ਨਾਲ ਖਾਂਦੇ ਪਿੰਨੀ ਇੱਕ ਇੱਕ, ਫਿਰ ਚੱਲਦੇ ਗਾਂਹ ਨੂੰ। ਇਹ ਪੁੱਛਣ ਵਾਲਾ ਯਾਰ ਵੀ ਤੁਸੀਂ ਰੱਖ ਲੈਣੀ ਆ ਕਿ ਸਾਨੂੰ ਦੇ ਦੇਣੀ ਆ ਇਹ?
ਉਹ ਭਾਵੇਂ
ਕੀ ਹੋ ਗਈ? ਲੈ ਵੀ ਆਪਣੀ ਗੱਡੀ ਕੋਈ ਇਸ ਪਾਸੇ ਖੜੀ ਆ, ਪਰ ਆਪਾਂ ਪੀਤੀ ਚਾਹ ਹੀ ਆ, ਇੱਧਰ ਨਹੀਂ ਧੱਕੀ, ਇਸ ਕੰਮ ਵਾਲੇ ਨਹੀਂ ਗਏ। ਵੇਖੋ ਵੀ ਕਿੰਨੇ ਤਰ੍ਹਾਂ ਦੀ ਯਾਰ ਧਰਤੀ ਆਪਣੀ ਕਮਾਲ ਹੋਈ ਪਈ ਹੈ। ਹੈਂ, ਉਧਰ ਆਪਣੇ ਫੁੱਟਾਂ ਇੰਚਾਂ ਪਿੱਛੇ ਲੜੀ ਜਾਂਦੇ ਆ, ਇੱਧਰ ਉਹੀ ਬੇਆਬਾਦ ਪਈ ਜ਼ਮੀਨ ਯਾਰ, ਕੋਈ ਵਾਲੀ ਵਾਰਸੀ ਹੈ ਨਹੀਂ ਸਮਝ ਲਾ, ਕਿਸੇ ਦਾ ਕੰਮ ਅਰਥ ਹੀ ਨਹੀਂ ਜਦੋਂ ਪੱਥਰ ਪਿਆ ਸਾਰਾ ਵਿੱਚ। ਆਹ ਨਾ ਬਈ ਸਾਹਮਣੇ ਸ਼ਾਇਦ ਦਿਸਦਾ ਹੋਵੇ ਕੈਮਰੇ ਵਿੱਚ ਦੀ ਵੀ, ਤੇ ਰਾਜਸਥਾਨ 'ਚ ਵੀ ਸੇਮ ਆਈ ਪਈ ਆ, ਬੜਾ ਦੂਰ ਤੱਕ ਪਾਣੀ ਖੜਾ ਹੈ, ਕਮਾਲ ਹੀ ਹੋਈ ਪਈ ਯਾਰ। ਥਾਂ ਕਿੰਨਾ ਉੱਚਾ ਨੀਵਾਂ, ਫਿਰ ਵੀ ਕਿੰਨਾ ਪਾਣੀ ਖੜਾ ਹੈ। ਇਧਰ ਦੀ ਨਾ ਦੇ ਬਈ ਦੂਜੀ
ਪੂਰਾ ਛੱਪੜ ਲੱਗਾ ਹੋਇਆ।
ਕਮਾਲ ਹੈ ਯਾਰ, ਹਨਾ? ਮੀਂਹ ਦਾ ਕੋਈ ਪਿਆ ਨਹੀਂ ਦਿਸਦਾ ਕਿਤੇ ਆਸੇ ਪਾਸੇ, ਤੇ ਪਾਣੀ ਕਿੱਧਰੋਂ ਆਇਆ ਇੰਨਾ?
ਪੂਰੇ ਏਰੀਆ ਚ, ਏਰੀਆ ਬਹੁਤ ਲੰਮਾ ਹੈ, ਪੂਰਾ ਏਰੀਆ ਲੰਮਾ ਹੈ, ਲੰਮੇ ਏਰੀਆ 'ਚ ਹਾਂ ਬਹੁਤ ਪਾਣੀ ਖੜਾ ਹੈ।
ਹਾਂ, ਬਹੁਤ ਲੰਮਾ ਵੇ ਕਿਲੋਮੀਟਰਾਂ ਦੇ ਹਿਸਾਬ ਨਾਲ ਹੀ ਪਾਣੀ ਖੜਾ ਉਹ ਸਾਰਾ ਪਿੱਛੇ ਦੇ ਜਿੱਥੋਂ ਤੱਕ ਆਪਣੀ ਨਿਗਾਹ ਜਾਂਦੀ ਹੈ ਯਾਰ। ਇਹ ਬਈ ਪਾਣੀ ਇੰਨਾ ਕਿੱਥੋਂ ਆਇਆ, ਕੀ ਹਿਸਾਬ ਕਿਤਾਬ ਹੈ ਪਾਣੀ ਕਾ?
बारिश।
ਬਾਰਿਸ਼ ਕਬ ਹੋਈ?
अप्रैल मई।
ਅਪ੍ਰੈਲ ਚ ਬਾਰਿਸ਼ ਹੋਈ ਆ ਤੇ ਹੁਣ ਆ ਗਿਆ ਜਨਵਰੀ, ਤੂੰ ਇੰਨੇ ਚਿਰ ਦਾ ਪਾਣੀ ਖੜਾ ਹੀ ਆ।
हाँ, खड़ा ही है।
नहीं,
ਕਮਾਲ ਦੀ ਗੱਲ ਹੈ ਯਾਰ, ਇਹ ਰੇਤਾ ਤਾਂ ਹੈਗੀ ਜੀ, ਪਾਣੀ ਜੀਰਦਾ ਨਹੀਂ ਇੱਥੇ
नीचे रेता है कि पक्का है?
मिट्टी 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 पत्थर है लगा।
ਬਹੁਤ।
पत्थर है। नहीं, ये पत्थर, ये ये पूरा पत्थर का एरिया है, नीचे पत्थर है।
ਅਪ੍ਰੈਲ ਦੀ ਬਾਰਿਸ਼ ਹੋਈ ਆ, ਜਨਵਰੀ ਤੱਕ ਪਾਣੀ ਖੜਾ ਹਜੇ ਤੱਕ। ਵਾਹ ਬਈ,
हाँ।
ਥੱਲੇ ਪੱਥਰ ਕਰਕੇ ਆ। ਲੈ ਵੀ ਆਹ ਜਿਹੜਾ ਸਾਹਮਣੇ ਪਾਣੀ ਖੜਾ, ਉਹ ਮੁੰਡੇ ਨਾਲ ਗੱਲ ਕੀਤੀ, ਉਹ ਕਹਿੰਦਾ ਅਪ੍ਰੈਲ 'ਚ ਮੀਂਹ ਪੈ ਗਿਆ ਸੀਗਾ ਤੇ ਮੀਂਹ ਦਾ ਪਾਣੀ ਖੜਾ ਹਜੇ ਤੱਕ। ਤੇ ਅਸੀਂ ਸੋਚਿਆ ਵੀ ਪਾਣੀ ਜੀਰ ਲੈ, ਪੂਰੀ ਵਾੜ ਵੂੜ ਲਾਈ ਪਈ, ਉੱਤੋਂ ਟੱਪਣਾ ਪੈਣਾ। ਆਹ ਦਾ ਖੇਤੀ ਕੀਤੀ ਆ ਈਸਬਗੋਲ, ਇਹ ਤਾਂ ਈਸਬਗੋਲ ਹੀ ਆ ਸਾਰਾ।
ਆ ਛੋਲੇ ਆ, ਆ ਇਸ ਕੋਲ
ਆਹ ਛੋਲੇ ਆ ਗਏ, ਵੇਖੀਏ ਈਸਬਗੋਲ ਨਹੀਂ ਕਦੇ ਵੇਖਿਆ ਆਪਾਂ ਤਾਂ।
ਨਹੀਂ
ਨਹੀਂ ਅੱਛਾ, ਆਂਦੇ ਬਈ ਅੱਗੇ ਆ ਤਾਰ ਟੱਪ ਕੇ ਅੱਗੇ ਨਹੀਂ ਜਾਣਾਗਾ। ਉਹ ਸਾਹਮਣੇ ਛੋਲਿਆਂ ਦੀ ਖੇਤੀ ਆ ਤੇ ਇੱਧਰ ਈਸਬਗੋਲ ਦੀ ਆ। ਉਹ ਇੰਜਣ ਚੱਲੀ ਜਾਂਦਾ, ਉਹਦੇ ਨਾਲ ਮੀਂਹ ਦਾ ਪਾਣੀ ਚੁੱਕ ਚੁੱਕ ਕੇ ਲਾਈ ਜਾਂਦੇ, ਪਰ ਪਾਣੀ ਖੜਾ ਬਹੁਤ ਲੰਮੇ ਏਰੀਏ 'ਚ ਹੋਇਆ। ਕਮਾਲ ਹੀ ਆ।
ਬਾਰਿਸ਼ ਦਾ ਪਾਣੀ ਹੈ,
ਫੁਹਾਰਾ ਸਿਸਟਮ ਹੈ, ਜੇ ਪੰਜਾਬ ਵਾਲੇ ਨਾ ਹਟੇ ਤਾਂ ਫੁਹਾਰੇ ਸਿਸਟਮ ਲੱਭ ਲਓ, ਟਾਈਮ ਨਹੀਂ ਇਸੇ ਨਾਲ ਹੀ ਕਣਕ ਹੋਇਆ ਕਰੂ, ਝੋਨਾ ਤਾਂ ਦੂਰ ਦੀ ਗੱਲ ਹੈ।
ਤੇ ਬਾਰਿਸ਼ ਪਈ ਆ ਅਪ੍ਰੈਲ ਚ ਹਨਾ, ਅਪ੍ਰੈਲ ਚ ਬਾਰਿਸ਼ ਪਈ ਆ ਤੇ ਹਜੇ ਪਾਣੀ ਖੜਾ ਹੈ ਇਹ ਥੱਲੇ ਇੱਥੇ।
ਹਾਂ ਬਿਲਕੁਲ, पाँच महीना लगेगा इसबगोल है।
पाँच महीने की।
इसको बाद में मतलब कोई जैसे कच्ची कटनी पड़ती है कि जो पक गया बस सीधा बेचने के लिए तैयार हो जाती है, क्या होता है इसका हिसाब किताब क्या है? नहीं, जैसे पाँच महीने बाद आपने काट ली, फिर उसको सुखाना पड़ता है, क्या करना पड़ता है? बस पक गया, ठीक है।
छोटे छोटे बस उसके बना लो।
ਅੱਛਾ।
ये नीचे बस, नीचे बस बस।
ਬਾਬਾ ਨਹੀਂ ਕੋਲੇ ਮਾੜਾ ਬੂਟਾ ਦੇਖ ਲੈ, ਇਹ ਇਸਬਗੋਲ ਹੈ।
आपके पैरों के नीचे भी है इसीलिए।
ਅੱਛਾ ਅੱਛਾ ਅੱਛਾ, ਠੀਕ ਆ। ਆ ਬਈ ਈਸਬਗੋਲ ਆ, ਥੋੜਾ ਕਣਕ ਨਾਲ ਮਿਲਦਾ ਜੁਲਦਾ ਬੂਟਾ ਇਹਦਾ।
ਇਹ ਤਾਂ ਇਹ ਲੱਗਦਾ ਆਪਣੇ ਖੜੇ ਹੁੰਦੇ ਆ, ਆਪਾਂ ਪੜ ਦਿੰਨੇ ਆ ਹਨਾ।
ਨਹੀਂ, ਆਪਣੀ ਹੋਰ ਕੁਛ ਹੋਊਗਾ, ਇਹ ਨਹੀਂ ਹੁੰਦਾ, ਆਪਾਂ ਨੂੰ ਭੁਲੇਖਾ ਲੱਗਦਾ।
ਹਾਂ
ਲੈ ਵੀ ਈਸਬਗੋਲ ਦੀ ਖੇਤੀ ਆਂਦੇ ਪੰਜ ਮਹੀਨਿਆਂ ਦੀ ਆ ਤੇ ਇੱਕ ਵਿੱਘੇ ਚੋਂ ਵੀਹ ਪੱਚੀ ਹਜ਼ਾਰ ਰੁਪਈਆ ਆਮਦਨ ਹੋ ਜਾਂਦੀ ਆ। ਇਹ ਆਂਦਾ ਵੀ ਆਮ ਲੋਕਾਂ ਨੂੰ ਤਾਂ ਕੁਛ ਨਹੀਂ ਪਤਾ ਇੱਥੇ ਹਜੇ ਯੂਰੀਆ ਡੀ ਏ ਪੀ ਬਾਰੇ। ਆਂਦਾ ਮੈਂ ਪਹਿਲੀ ਵਾਰੀ ਪਾਈ ਐ ਐਤਕੀ ਯੂਰੀਆ, ਤੇ ਵੇਖਦੇ ਆਂ ਦਾ ਕੀ ਰਿਜ਼ਲਟ ਮਿਲਦਾ। ਜਿਹੜੇ ਕਹਿੰਦੇ ਰਾਜਸਥਾਨ 'ਚ ਸਪਰੇਆਂ ਰਿਆਂ ਹੈ ਨਹੀਂ, ਉਹ ਕਹਿੰਦਾ ਸਪਰੇਆਂ ਵੀ ਕਰਦੇ ਆ, ਸਾਰਾ ਕੁਝ ਕਰਦੇ ਆ ਕਹਿੰਦਾ। ਇਹ ਗੱਲਬਾਤ ਆ ਬਈ ਓਏ। ਤੇ ਵੀ ਆਪਾਂ ਉੱਥੇ ਜਿਹੜੇ ਅਸਮ ਦੇ ਹੈਗੇ ਜੀਪ ਸਫਾਰੀ ਵਾਲੀ ਜਗ੍ਹਾ ਜੀ ਕਹਿ ਲਓ, ਜਾਂ ਜਿੱਥੇ ਟਿੱਬੇ ਆ ਤੇ ਗੱਡੀ ਗੁੱਡੀ ਭਜਾਉਣ ਦਾ ਸਵਾਦ ਆਉਂਦਾ, ਉਹ ਜਾ ਰਹੇ ਆਪਾਂ। ਬਸ ਇੱਥੋਂ ਨੇੜੇ ਹੀ ਆ ਤੇ ਉਸੇ ਬਾਰੇ ਹੀ ਆਪਾਂ ਆਏ ਆ। ਉਹ ਜਦੋਂ ਦੋ ਹਜ਼ਾਰ ਬਾਈ ਚ ਆਏ ਸੀ ਤੇ ਬੜਾ ਨਜ਼ਾਰਾ ਆਇਆ ਸੀ, ਐਂ ਲੱਗਦਾ ਸੀ ਵੀ ਇੱਥੇ ਦੁਬਾਰਾ ਜ਼ਰੂਰ ਆਉਣਾ ਹੈ। ਉਹ ਟਾਈਮ ਆ ਗਿਆ। ਆ ਆਉਂਦੀਆਂ ਵੇਖ ਇੱਧਰ, ਆਏ ਲੋਕਾਂ ਦੀਆਂ ਜੀਬਾਂ ਕਢਾਉਂਦੇ ਭਜਾ ਭਜਾ ਕੇ ਜਾਣ ਕੇ ਨਾ, ਕੱਟ ਜੇ ਬਹੁਤ ਮਰਾਉਂਦੇ ਆ। ਲਓ ਜੀ, ਆਪਾਂ ਪਹੁੰਚ ਕੇ, ਕਹਿੰਦੇ ਜਿਹੜੀ ਜਗ੍ਹਾ ਭਾਲਦੇ ਫਿਰਦੇ ਸੀ ਪਹੁੰਚ ਗਏ।
ਚੱਲ ਬਈ,
ਆਵੇ ਬੋਤੇ ਤੇ ਬੋਤੇ ਤੇ ਗੱਡੀਆਂ, ਦੋ ਹੀ ਚੀਜ਼ਾਂ ਇੱਥੇ ਬਸ, ਬੋਤੇ ਤੇ ਗੱਡੀਆਂ।
ਮੋਤੇ ਦੇ ਮੋਤੇ ਦੇ ਮੋਤੇ
ਸੋਹਣਾ ਮਾਹੌਲ ਹੈ ਇੱਥੇ, ਜੀ ਲੱਗਦਾ ਤਾਂ ਵੇਖ ਰੌਣਕ ਮੇਲਾ ਪੂਰਾ ਇੱਥੇ ਹਨਾ। ਤੈਨੂੰ ਪਤਾ ਮੈਂ ਟਿੱਬਿਆਂ ਦੇ ਮੋਟੇ ਮੋਟੇ ਗੇੜੇ ਕਢਾਉਂਦੇ, ਉਹ ਵੇਖ ਭੋਈ ਖੜੇ ਇੱਕ Thar ਉੱਧਰ, ਉਹਨਾਂ ਨੂੰ ਵੇਖ ਕੇ ਚੜ ਗਏ। ਖੁੱਬ ਗਈ ਵੀਰੇ, ਕਹਿੰਦੇ ਖੁੱਬ ਗਈ।
ਆਹ ਖਬੋਈ ਬੈਠੇ Thar.
ਨਹੀਂ, Thar Thar ਨਾ ਕੱਢਦੇ ਲੱਗਦੇ ਆ।
ਆਹੋ, ਮਗਰ ਸਹੀ ਬੈਠੇ ਇੱਕ ਗੱਡੀ।
ਵੇਖਦੇ ਖੜ ਕੇ ਆਪਾਂ ਮਾਹੌਲ ਇੱਥੋਂ ਦਾ।
ਮੈਨੂੰ ਤੇਰਾ ਡਰ ਜਿਹਾ ਲੱਗਦਾ ਕਿਤੇ ਆਪਾਂ ਲੱਗ ਬੈਠ ਗਈ।
ਨਹੀਂ, ਇਹ ਤੇ ਮਿਲਦੀ ਜਾਂਦੇ ਬੰਦੇ ਹੀ ਠੀਕ ਨਹੀਂ ਪਤਾ ਆਪਾਂ ਨੂੰ, ਵੇਖੀ ਜਾ ਤੂੰ ਭਲਾ ਉੱਤਰ ਕੇ ਵੀਣੇ ਮਾਹੌਲ ਆਇਆ, ਤੈਨੂੰ ਦਿਖਾਉਣਾ ਕੀ ਕਰਦੇ ਇਹ।
ਐ ਤੇਰੇ ਚਲਾ ਲਈ ਤੇਰੀ ਭੈਣ ਨੂੰ। ਉਹ ਤੇਰੀ
ਲੈ ਬਈ ਪਹੁੰਚ ਗਏ ਉਹ ਥਾਂ ਤੇ ਜਿੱਥੇ ਆਉਣ ਆਉਣਾ ਚਾਹੁੰਦੇ ਸੀ, ਕਿਉਂਕਿ ਪਹਿਲਾਂ ਆਪਾਂ ਦੋ ਹਜ਼ਾਰ ਬਾਈ 'ਚ ਇੱਥੇ ਆਏ ਸੀ, ਉਦੋਂ ਐਂ ਲੱਗਦਾ ਸੀ ਯਾਰ ਦੁਬਾਰਾ ਇੱਕ ਵਾਰੀ ਫੇਰ ਆਉਣਾ ਹੈ, ਤੇ ਫਿਰ ਤਿੰਨ ਸਾਲ ਲੱਗ ਗਏ ਆਉਂਦੇ ਆਉਂਦਿਆਂ ਨੂੰ, ਪਰ ਆ ਗਏ ਆ। ਬਹੁਤ ਵਧੀਆ ਯਾਰ, ਕਿਆ ਮਾਹੌਲ ਆ ਯਾਰ, ਨਜ਼ਾਰੇ ਆਈ ਜਾਂਦੇ ਦੇਖ ਦੇਖ ਕੇ। ਵੇਖ ਇੱਧਰ ਥੋੜ੍ਹੇ ਜਿਹੇ ਸਟੰਟ ਕਰਦੇ ਸੀ ਬਾਈ ਹੁਣੀ, ਤੇ ਆਹ ਸਕੋਰਪੀਓ ਥੋੜ੍ਹੀ ਜਿਹੀ ਘੁਮਾਉਂਦੀ ਆ, ਉਹ ਤਾਂ ਨਿਕਲ ਜੂਗੀ, ਐਡੀ ਗੱਲ ਨਹੀਂ ਕੋਈ। ਏ ਆ ਲੀਕਾਂ ਕਢਾਉਂਦੇ ਆਏ ਆਏ, ਅਗਲਾ ਕਹਿੰਦਾ ਰਹਿਣ ਦੇ, ਮੈਂ ਨਹੀਂ ਭੱਜਣਾ, ਡਰ ਲੱਗਦਾ।
ਉਹ ਸਹੀ ਗੱਲ ਆ, ਵੇਖ ਕੇ ਡਰ ਲੱਗੀ ਜਾਂਦਾ।
ਅਜੇ ਤਾਂ ਆਪਾਂ ਵੀ ਕਰਨਾ ਹੈ ਯਾਰ, ਡਰਨਾ ਨਹੀਂ ਤੂੰ। ਇੰਨੀ ਦੂਰੋਂ ਕਿਹੜੇ ਕੰਮ ਤੋਂ ਆਏ ਦੱਸ, ਆਪਾਂ ਇਸੇ ਕੰਮ ਤੋਂ ਆਏ ਆ। ਲੈ ਵੀ ਭਲਵਾਨੋ, ਮਾਹੌਲ ਬਹੁਤ ਸ਼ਾਨਦਾਰ ਹੈ, ਨਜ਼ਾਰੇਦਾਰ ਹੈ, ਦੁਨੀਆ ਇੱਥੇ ਲੁੱਟ ਲਈ ਨਜ਼ਾਰੇ ਪੂਰੇ। ਆਪਾਂ ਵੀ ਇਹਨਾਂ ਟਿੱਬਿਆਂ ਤੇ ਆਨੰਦ ਲਵਾਂਗੇ ਅੱਜ ਪੂਰਾ, ਤੇ ਅੰਦਰ ਦਾ ਡਰ ਜਾ ਲਾਵਾਂਗੇ, ਇਹ ਮੈਨੂੰ ਡਰਦਾ ਘੈਂਟ ਆ ਕੰਮ ਯਾਰ, ਜੀ ਲੱਗਦਾ ਇੱਥੇ ਪੂਰਾ। ਇੱਥੇ ਤਾਂ ਦਿਨ ਕਦੋਂ ਲੰਘ ਜਾਂਦਾ ਪਤਾ ਹੀ ਨਹੀਂ ਲੱਗਦਾ, ਬੜੀ ਆਨੰਦ ਵਾਲੀ ਜਗ੍ਹਾ।
ਇਹਦੇ ਨਾਲ ਸਹੀ ਬਣਦੀ ਆ।
ਕਿਵੇਂ ਆ? ਗਾਂ ਕਿੱਥੇ ਜਾਣਾ ਦੀ ਤਾਂ ਨਹੀਂ ਕਿਹਾ। ਇਹ ਬੜਾ ਉੱਚਾ ਹੋ ਜਾਂਦਾ ਕੰਮ ਨਾ, ਐ ਲੱਗੂ ਵੀ ਗਾਂ ਰੋਕਣੀ ਹੈ ਕਿ ਤਾਰਨੀ ਹੈ।
ਉਹ ਬੋਤਾ ਭਾਈ ਦਾ ਉਹ ਤੁਹਾਡੀ ਭੈਣ ਨੂੰ।
ਬੋਤਾ ਭਾਈ ਦਾ,
ਬੋਤਾ ਭਾਈ ਦਾ।
ਯਾਰ ਬੋਤਾ ਭੱਜ ਗਈ। ਲੈ ਚਾਹ ਪੀ ਲਈ ਆ, ਠੰਡ ਥੋੜੀ ਜਿਹੀ ਜ਼ਿਆਦਾ ਆ, ਹਵਾ ਹੈਗੀ ਠੰਡੀ ਪੂਰੀ। ਤੇ ਪਿੰਦਰ ਸਿੰਘ ਕਹਿੰਦਾ ਵੀ ਮੈਂ ਕਦੇ ਬੋਤੇ ਤੇ ਨਹੀਂ ਬੈਠਾ, ਅੱਜ ਇਹਨੂੰ ਬੋਤੇ ਤੇ ਬਿਠਾਉਣ ਲੱਗੇ ਆ। ਉਹ ਕਹਿੰਦਾ ਵੀ ਤੁਸੀਂ ਦੋਵੇਂ ਜਾਣੇ ਇਕੱਠੇ ਬਹਿ ਜਾਓ। ਬਾਈ ਕਹਿੰਦੀ ਇਕੱਠੇ ਨਹੀਂ, ਵਾਰੀ ਵਾਰੀ ਬੈਠਾਂਗੇ। ਉਹ ਕਹਿੰਦਾ ਮੈਂ ਨਹੀਂ ਪਿੱਛੇ ਬਹਿਣਾ, ਮੈਂ ਕਿਹਾ ਮੈਂ ਨਹੀਂ ਪਿੱਛੇ ਬੈਠਣਾ। ਹੁਣ ਫੈਸਲਾ ਹੋਇਆ ਵੀ ਵਾਰੀ ਵਾਰੀ ਜਾਵਾਂਗੇ। ਤੇ ਰੇਟ ਦਾ ਹੀ ਤੋਲ ਮੋਲ ਕਰ ਲਿਆ ਸੀਗਾ, ਰੇਟ ਸੈੱਟ ਆ, ਰੁਪਈਆ ਦੇਣਾ ਆਪਾਂ ਸਾਰਾ ਦੋਵਾਂ ਨੇ ਦੋ ਸੌ ਹੀ। ਤੇ ਤੂੰ ਕਿੱਥੇ ਚੱਲਿਆ ਹੁਣ? ਬੋਤਾ ਤਾਂ ਇੱਥੇ ਆ। ਲੈ ਬੋਤਾ ਹੋਈ ਜਾਂਦਾ ਰੈਡੀ ਆਪਣਾ। ਬੋਤੇ ਨੂੰ ਪੁੱਛਦੇ ਆ ਬਈ ਤੂੰ ਕਿਵੇਂ ਆ? ਹਾਂ ਸੈੱਟ ਆ? ਥੱਕਿਆ ਥੁੱਕਿਆ ਤਾਂ ਨਹੀਂ ਗਿਆ? ਲੈ ਵੀ ਉਠਾ ਲਿਆ ਕਹਿੰਦੇ ਬੋਤੇ ਨੂੰ, ਤੇ ਹੁਣ ਤੈਨੂੰ ਪੌੜੀ ਲੱਗ ਰਿਹਾ ਚੜਾ ਦੇ,
ਛਾਲ ਮਾਰ ਕੇ ਚੜ ਦੂੰ।
ਛਾਲ ਮਾਰ ਕੇ ਨਾ ਚੜ ਜਾਏਗਾ ਤੂੰ। ਵੇਖਾ ਛਾਲ ਮਾਰ ਕੇ, ਛਾਲ ਮਾਰ ਕੇ ਚੜਦਾ। ਹੂੰ ਹੁਣ ਫਿਰ ਬਿਠਾਊਗਾ ਉਹਨੂੰ। ਯਾਰ ਬੋਤਾ ਸਿਆਣਾ ਬੜਾ ਵੇਖ ਲੈਣਾ, ਪਤਾ ਨੀ ਸਿਆਣਾ ਕਿ ਡਰਾਇਆ ਇਹ ਨਹੀਂ ਪਤਾ ਹੁਣ ਕੀ ਕਹਿੰਦਾ। ਉਹਨੂੰ ਬੈਠਣ ਨੂੰ ਕਹਿੰਦਾ, ਉਹਨੂੰ ਹੁਣ ਕਹਿੰਦਾ ਬਹਿ ਜਾ। ਇਹਦਾ ਵਿਚਾਰਾ ਉੱਠਣ ਬੈਠਣ ਚ ਥੱਕ ਜੂਗਾ ਸਾਰੀ ਦਿਹਾੜੀ। ਆ ਲੈ ਤੇ ਆ ਲੈ ਤੇ ਆ ਲੈ, ਚੱਲ ਵੀ ਬੈਠ। ਹਾਂ ਛਾਲ ਮਾਰ ਕੇ ਬਹਿੰਦਾ ਸੀ, ਹੁਣ ਇੱਥੇ ਨਹੀਂ ਬੈਠਾ ਜਾਂਦਾ।
ਮੇਰਾ ਕਾਂ
ਲੈ ਫੜਾ ਦੇ ਇਹਨੂੰ ਹੀ, ਰਸਗਾਂ ਜਿਹਾ ਫੜ ਲਾ, ਆਪ ਹੀ ਕੱਢਿਆ ਕਿਹੜੇ ਸਾਰੇ। ਇਹ ਕਿਹੜਾ ਤਾਂ ਲੱਗਦਾ ਨਾ ਗਾ
ਉੱਚਾ ਹੀ ਬਣਾ।
ਉੱਚਾ ਹੀ ਬੁਲਾ ਇਹਨੇ, ਗੋਡੇ ਲਾ ਲਾ ਤੁਰਕਾ ਯਾਰ, ਉੱਚਾ ਲੱਗਦਾ ਮੈਨੂੰ ਹੈ। ਜਾ ਯਾਰ, ਆਦਾ ਉੱਚਾ ਹੀ ਬੁਲਾ। ਹਾਂ ਦਿਆ ਕਿਹੜਾ ਆਇਆ ਸਵਾਦ, ਮਾਰ ਦੇ ਛਾਲ ਇੱਥੋਂ ਯਾਰ। ਹੈ ਪਿੰਦਰੇ, ਮਾਰ ਦੇਗਾ ਛਾਲ, ਕੱਢੀ ਗੱਲ ਜਿਗ ਜਿਗ ਜਿਗ।
ਇਹ ਹੁਣ ਗਾਂਹ ਨੂੰ ਜਾਓ।
ਉਹ ਆਂਦਾ ਜੇ ਨਾ ਮੰਨੇ ਵੀ ਮੈਂ ਨਹੀਂ ਬਹਿਣਾ ਫੇਰ ਪਿੰਦਰੇ। ਇੱਕ ਵਾਰ ਮੈਂ ਘੰਟਾ ਬੈਠਣ ਬੈਠਣਾ ਹੀ ਨਹੀਂ ਮੰਨ ਲਓ ਹਨਾ, ਉਡੀਕੀ ਜਾਵੇ ਯਾਰ ਕਦੋਂ ਕੁ ਬੈਠੂਗਾ। ਲੱਤ ਬਣਾ ਲੈਣਾ।
ਇਹ ਉੱਥੇ ਖੜਾ ਤਾਂ ਹੋ।
ਹਾਂ ਬਸ ਫਿਰ ਫਿਰ ਹੱਥ ਤਾਂ ਜਾਣਾ ਨਹੀਂ ਤੇਰਾ ਹਨਾ, ਜਾਊਗਾ
ਇਹ ਪਹੁੰਚ ਜੂਗਾ, ਪਹੁੰਚ ਜੂਗਾ। ਮੈਨੂੰ ਫੋਨ ਫੜਾ ਤਾ ਇਹਨੇ।
ਇੱਥੇ ਲੱਗਦਾ ਮੈਂ ਕਿਹੜਾ ਵੀ ਗਏਗਾ।
ਹਾਂ ਅੱਗੇ ਨੂੰ ਤਾਂ ਐ ਲੱਗਾ ਬੈਠਣ ਲੱਗਿਆ ਬਾਹਲਾ ਹੁੰਦਾ।
ਉੱਠ ਖੜ, ਉੱਠ ਖੜ ਕੇ ਅੜਿਆ ਕਿਹੜਾ ਕਹਿ। ਚੱਲ ਬਈ ਨਹੀਂ ਨਹੀਂ, ਤੂੰ ਮੇਰੀ ਬਸ। ਅੱਛਾ, ਬਣਾਉਂਦਾ ਫਿਰ ਠੀਕ ਹੈ। ਲੈ ਬਈ, ਵਾਹਵਾ ਉੱਚਾ ਜਿਹਾ ਕੰਮ ਆਇਆ ਲੱਗਦਾ ਵੀ ਬ੍ਰੇਕ ਬਰੂਕ ਚ ਤਾਂ ਹੈ ਕੋਈ ਨਹੀਂ, ਕਿਵੇਂ ਰੋਕਾਂਗੇ? ਜਦੋਂ ਲਾਂਘ ਜੀ ਪੜਦਾ ਨਾ ਤੇ ਡਿੱਗਣ ਦਾ ਡਰ ਜਿਹਾ ਲੱਗਦਾ ਹੈ। ਠੀਕ ਆ ਬਈ, ਨਜ਼ਾਰਾ ਹਰੇਕ ਚੀਜ਼ ਦਾ ਅਲੱਗ-ਅਲੱਗ ਸਵਾਦ ਹੈ। ਕੈਮਲ ਰਾਈਡ ਵਧੀਆ, ਠੀਕ ਹੈ ਰਾਈਡ, ਵੱਖਰਾ ਜਿਹਾ ਆਨੰਦ ਆ ਰਿਹਾ। ਲੈ ਕੇ ਡਿੱਗ ਪਿਆ ਦਾ ਉਹ ਕੱਪ ਜਿਹਾ ਗਿਆ ਉਹਦਾ। ਲੈ ਵੀ ਆਪਾਂ ਕੈਮਲ ਤੇ ਰਾਈਡ ਕਰ ਲਈ ਆ ਤੇ ਹੁਣ ਇਹਨੇ ਬੈਠਣਾ ਹੈ। ਇਹ ਕੰਮ ਇੱਕ ਦੇਖਣ ਵਾਲਾ ਜੀਵਨ ਤਾਂ ਲੱਗਦਾ ਨਾ, ਜਦੋਂ ਬੈਠੂਗਾ ਐਂ ਲੱਗੂ ਵੀ ਬੰਦਾ ਗਿਆ ਥੱਲੇ।
यस
ਬਹਿ ਜਾ ਬਈ, ਜਗ ਜਗ ਜਗ
जी जी
ਬੈਠ ਜਾ ਭਰਾਵਾ, ਮਸਾਂ ਹੀ ਗੱਲ ਚ ਮੰਨਿਆ। ਓਏ ਓਏ, ਕਿਹੜਾ ਤਾਂ ਜਦੋਂ ਗਾਂਹ ਜਿਹਨੂੰ ਵੱਜਦਾ ਨਾ ਐ ਲੱਗੂਗਾ ਵੀ ਡੈਗ ਹੀ ਪਏ। ਨਹੀਂ, ਠੀਕ ਸੀ ਯਾਰ, ਵਧੀਆ ਕੁੱਲ ਮਿਲਾ ਕੇ।
चालू कर दो।
हाँ, बहुत अच्छा था यार, बहुत अच्छा।
कैमल सफारी सर कैसा लगा? अच्छा था,
हाँ, तुमने अच्छा घुमाया, हमको पसंद आया, तो बहुत बढ़िया बंदा है।
बढ़िया बढ़िया। और कोई आए तो अपना नंबर दे देता हूँ।
हाँ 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 बिल्कुल।
कैंप वगैरह सब है यहाँ, रुकने का, नाइट का सब है।
क्या तुम्हारे कैंप का नाम क्या है?
मोहन स्टार यस, हाँ जी, जैसलमेर मोहन स्टार।
मोन स्टार, ओके। तुम्हारा नंबर क्या है?
नंबर है nine double seven two two zero two zero double six seven, ये अपना नंबर है।
हाँ, ओके इसी, हाँ
कोई फ्रेंड वगैरह आए तो ज़रूर आना।
ਬਿਲਕੁਲ ਠੀਕ ਹੈ, Okay.
Thank you.
ਲੈ ਵੀ ਕੁਰਸੀਆਂ ਲੈ ਕੇ ਆਂਦੀਆਂ, ਇਹਨਾਂ ਦਾ ਵੀ ਕੋਈ ਫਾਇਦਾ ਲਿਆ ਜਾਵੇ। ਜੈਸਲਮੇਰ ਹਾਂ ਆ ਲੈ, ਬੜੇ ਖੁਸ਼ ਹੁੰਦੇ ਲੋਕ ਜਿਹੜੇ ਪਹਿਲੀ ਵਾਰੀ ਆਏ ਆ ਤਾਂ ਬੜਾ ਨਜ਼ਾਰਾ ਲੈਂਦੇ ਆ ਲੋਕ ਲੰਘੇ ਹੁਣ। ਲੈ ਵੀ ਹੁਣ ਪਿੰਦਰ ਸਿੰਘ ਕਹਿੰਦਾ ਮੈਂ ਵੀ ਟਿੱਬਿਆਂ ਤੇ ਚਲਾ ਚਲਾ ਕੇ ਸਵਾਦ ਜਿਹਾ ਲੈਣਾ। ਪਹਿਲਾਂ ਤਾਂ ਡਰਦਾ ਆ ਸੀਗਾ, ਹੁਣ ਦਿੱਤੇ ਗੇੜੇ ਗੂੜੇ, ਡਰ ਲੈ ਗਿਆ ਮੁੰਡੇ ਦਾ। ਮੈਂ ਕਿਹਾ ਲੈ ਵੀ ਤੂੰ ਵੀ ਰਾਂਝਾ ਰਾਜੀ ਕਰ ਲਾ, ਤੇਰੇ ਨਾਲ ਦਿਲ ਚ ਰਹਿ ਜੇ। ਆਪਾਂ ਜਦੋਂ ਹੀ ਬਸ ਉਹ ਥੱਲੇ ਉਤਰ ਗਏ ਸਮਝਣਾ, ਫਿਰ ਉਹ ਰੋਡ ਉਹ ਜਾਂਦੀ ਗੱਡੀ ਵੇਖ ਲਾ ਵਾਪਸ। ਹੈਗਾ ਰਸਤਾ ਉਤਰ ਨਹੀਂ ਆ, ਰਸਤਾ ਹੀ ਆ ਸਿੱਧਾ ਥੱਲੇ ਜੇ ਬਾਹਰ ਜਾਣਾ ਤਾਂ ਆਪਾਂ ਬਸ ਉਹ ਗੱਡੀਆਂ ਜਾਂਦੀਆਂ ਜਿਹੜੀਆਂ ਦੇਖ ਲਾ, ਆਪਾਂ ਉਹਨਾਂ ਦੇ ਮਗਰ ਹੀ ਉੱਡ ਜਾਣਾ। ਲੈ ਬਈ ਆਪਾਂ ਇੱਥੇ ਘੁੰਮ ਫਿਰ ਲਏ, ਇੰਜੋਏ ਕਰ ਲਿਆ, ਪੂਰਾ ਆਨੰਦ ਆ ਗਿਆ। ਹੁਣ ਵੇਹਣੇ ਕੋਈ ਅਗਲਾ ਪ੍ਰੋਗਰਾਮ ਕੀ ਬਣਦਾ ਹੈ। ਲੈ ਵੀ ਕਿਲਾ ਆਪਾਂ ਘੁੰਮ ਲਿਆ ਬਹੁਤ ਚੰਗੀ ਤਰ੍ਹਾਂ, ਆਪਾਂ ਨੂੰ ਗਾਈਡ ਮਿਲ ਗਿਆ ਸੀਗਾ। ਤੇ ਹੁਣ ਟਾਈਮ ਹੋ ਗਿਆ, ਕਿੰਨਾ ਹੋ ਗਿਆ? ਪੌਣੇ ਚਾਰ ਹੋ ਗਏ ਆ, ਪੌਣ ਚੌਣੇ ਪਾਰ ਨਹੀਂ, ਪੌਣੇ ਚਾਰ ਹੋ ਗਏ ਆ।
ਮੈਂ ਚੋਣੀ ਪਾਰ ਹੋ ਗਈ। ਆਹ ਪੌਣੇ ਚਾਰ।
ਤੇ ਹੁਣ ਆਪਾਂ ਚੱਲੇ ਆ ਇੱਥੋਂ ਬੀਕਾਨੇਰ ਨੂੰ। ਬੀਕਾਨੇਰ ਹੈਗਾ ਇੱਥੋਂ ਤਿੰਨ ਸੌ ਤੀਹ ਕਿਲੋਮੀਟਰ, ਰੋਡ ਚੰਗਾ। ਤੇ ਚੱਲਦੇ ਆ ਫਿਰ ਹੁਣ।
ਡਰਾਈਵਰ ਹੈਗਾ ਪਿੰਦਰ ਸਿੰਘ ਤਲਵੰਡੀ ਭਾਈ ਵਾਲੇ।
ਨਹੀਂ ਨਹੀਂ, ਕੋਟ ਕਰੋੜ ਵਾਲੇ ਆ।
ਨਹੀਂ ਵੀਰੇ, ਜਿੱਥੇ ਅਸੀਂ ਘਰ ਘਰ ਵੇਖਦੇ ਹੁੰਦੇ।
ਨਹੀਂ, ਆਧਾਰ ਕਾਰਡ ਵੇਖ ਲਓ ਸਾਡੇ।
ਘਰ ਘਰ ਉੱਥੇ ਹੁਣ ਜੇ ਕੈਨੇਡਾ ਰਹਿੰਦਾ ਹੋਵੇ ਤਾਂ ਕੈਨੇਡਾ ਵਾਲਾ ਹੀ ਵੱਜੂ।
ਘਰ ਤਾਂ ਕਿਤੇ ਮਾੜਾ ਬੰਦਾ ਪਾ ਸਕਦਾ। ਐਵੇਂ ਕੈਨੇਡਾ ਦੇ ਵੱਜੂਗਾ?
ਹਾਂ।
ਕੈਨੇਡਾ ਜਾ ਕੇ ਤਾਂ ਵੱਜਦੇ ਕੋਟ ਕਰੋੜ ਵਾਲੇ।
ਕੋਟ ਕਰੋੜ ਵਾਲੇ। ਲਓ ਵੀ ਭਲਵਾਨੋ, ਟਾਈਮ ਹੋ ਗਿਆ ਅੱਠ ਵੱਜ ਗਏ ਆ ਤੇ ਆਪਾਂ ਜੈਸਲਮੇਰ ਤੋਂ ਸਾਢੇ ਕੁ ਤਿੰਨ ਵਜੇ ਤੁਰੇ ਸੀਗੇ ਤੇ ਬੀਕਾਨੇਰ ਪਹੁੰਚ ਗਏ ਆ। ਤੇ ਹੁਣ ਪਹਿਲਾਂ ਤਾਂ ਇਰਾਦਾ ਸੀ ਰਹਿਣ ਦਾ, ਪਰ ਸਮੱਸਿਆ ਵੀ ਕੋਈ ਨਾਲ ਪਿੰਦਰ ਨੂੰ ਕੋਈ ਕੰਮ ਪੈ ਗਿਆ ਜ਼ਰੂਰੀ, ਇਹ ਕਹਿੰਦਾ ਵੀ ਆਪਾਂ ਪਿੰਡ ਜਾਣਾ ਹੀ ਜਾਣਾ ਹੈ। ਤੇ ਹੁਣ ਪਿੰਡ ਹੀ ਜਾਵਾਂਗੇ। ਪਿੰਡ ਜਾਣ ਨੂੰ ਟਾਈਮ ਲੱਗੂਗਾ ਹਜੇ। ਗੂਗਲ ਮੈਪ ਦਿਖਾਉਂਦਾ ਹੈਗਾ, ਗੂਗਲ ਮੈਪ ਕਹਿੰਦਾ ਬਾਈ ਜੀ ਸਾਢੇ ਸੱਤ ਘੰਟੇ ਲੱਗਣਗੇ, ਤੜਕੇ ਸਾਢੇ ਤਿੰਨ ਵਜੇ ਪਹੁੰਚੋਗੇ। ਤੇ ਕੋਈ ਗੱਲ ਨਹੀਂ, ਹੁਣ ਇਹਦਾ ਜਾਣਾ ਜ਼ਰੂਰੀ ਹੈ, ਤਾਂ ਕਰਕੇ ਫਿਰ ਜਾਵਾਂਗੇ। ਫਿਰ ਹੁਣ ਗਾ ਹਨੇਰਾ, ਹਨੇਰੇ 'ਚ ਕੋਈ ਵੀਡੀਓ ਤਾਂ ਖਾਸ ਕੋਈ ਬਣਨੀ ਨਹੀਂ, ਬਸ ਮੇਨ ਗੱਲ ਆਹੀ ਆ।
ਗਿਆ ਮਜ਼ਦੂਰ ਲੱਗ ਗਏ, ਕੈਸੀ ਮੱਤ ਮਾਰੀ ਕੋਈ ਨਹੀਂ ਸੀ ਇਕੱਠਾ। ਤੇ ਹੁਣ ਜੇ ਮਹਾਰਾਜ ਨੇ ਸਮਾਂ ਦਿੱਤਾ ਹੈ ਤੇ ਇਹ ਗੱਲ ਦਾ ਧਿਆਨ ਰੱਖਣਾ ਚਾਹੀਦਾ ਵੀ ਸੰਗਤ ਵਿੱਚ ਬਹਿ ਕੇ ਨਿਮਰਤਾ ਨਾਲ, ਪਿਆਰ ਨਾਲ।
ਟਾਈਮ ਹੋ ਗਿਆ ਸਵਾ ਬਾਰਾਂ ਵੱਜ ਗਏ ਆ ਤੇ ਆਪਾਂ ਹੁਣ ਪਹੁੰਚਣ ਵਾਲੇ ਆ ਡੱਬਵਾਲੀ ਦੇ ਨੇੜੇ ਤੇੜੇ ਜੇ ਆ, ਬਸ ਵੀਹ ਕਿਲੋਮੀਟਰ ਰਹਿ ਗਿਆ। ਪਿੱਛੇ ਜੇ ਸੌ ਡੇਢ ਸੌ ਕਿਲੋਮੀਟਰ ਬਹੁਤ ਧੁੰਦ ਪਈ ਸੀ, ਬੜਾ ਬੁਰਾ ਹਾਲ ਸੀ, ਪਰ ਸ਼ੁਕਰ ਆ ਵੀ ਗਾਂਹ ਆ ਕੇ ਕੰਮ ਸੈੱਟ ਹੋ ਗਿਆ। ਜਾ ਵੜਾਂਗੇ ਟਾਈਮ ਨਾਲ ਹੀ ਘਰੇ। ਲੈ ਵੀ ਬਠਿੰਡੇ ਆ ਗਏ ਆਪਾਂ ਤੇ ਮੌਸਮ ਇੱਧਰ ਜਮਾਂ ਠੀਕ ਆ, ਧੁੰਦ ਧੁੰਦ ਵਾਲੀ ਕੋਈ ਗੱਲਬਾਤ ਨਹੀਂ। ਟਾਈਮ ਕਿੰਨਾ ਹੋ ਗਿਆ ਪਿੰਦਰ?
ਟਾਈਮ ਵੱਜ ਗਿਆ, ਇੱਕ ਵੱਜ ਗਿਆ।
ਇੱਕ ਵੱਜ ਗਿਆ। ਚਲੋ ਵਧੀਆ ਰਹਿ ਗਏ। ਵੈਸੇ ਪਿੱਛੇ ਬਹੁਤ ਜ਼ਿਆਦਾ ਧੁੰਦ ਸੀ, ਸੌ ਡੇਢ ਸੌ ਕਿਲੋਮੀਟਰ ਤਾਂ ਬਹੁਤ ਔਖਾ ਕੱਢਿਆ, ਪਰ ਇੱਥੇ ਸ਼ੁਕਰ ਆ ਵੀ ਠੀਕ ਆ, ਸਾਰਾ ਕੁਝ ਬਚਤ ਹੈ। ਇੱਕ ਵੱਜ ਗਿਆ ਨਾ। ਓ ਹੋ ਹੋ ਹੋ। ਲੈ ਵੀ ਭਲਵਾਨੋ, ਢਾਈ ਵੱਜ ਗਏ ਆ ਰਾਤ ਦੇ ਤੇ ਆਪਾਂ ਪਹੁੰਚ ਗਏ ਆ ਪਿੰਡ, ਘਰੇ ਹੀ ਆ ਗਏ ਬਸ। ਟੂਰ ਆਪਣਾ ਬਹੁਤ ਵਧੀਆ ਰਿਹਾ। ਮੇਨ ਆਪਣਾ ਮਕਸਦ ਸੀ ਉਹ ਰਾਜਸਥਾਨ ਮੋਟਰ ਸਪੋਰਟ ਦੇਖਣਾ, ਆਪਾਂ ਦੇਖ ਲਿਆ। ਤੇ ਬਾਕੀ ਇੱਕ ਅੱਧਾ ਦਿਨ ਹੋਰ ਲਾਉਣ ਦਾ ਇਰਾਦਾ ਸੀਗਾ, ਪਰ ਪਿੰਦਰ ਸਿੰਘ ਨੂੰ ਥੋੜਾ ਕੋਈ ਡਿੱਕਾ ਸੀ ਕੰਮ ਦਾ, ਤਾਂ ਕਰਕੇ ਛੇਤੀ ਆ ਗਏ। ਚਲੋ ਕੋਈ ਗੱਲ ਨਹੀਂ, ਫੇਰ ਫੇਰ ਦੁਬਾਰਾ ਕਦੇ ਨਾ ਕਦੇ ਫਿਰ ਗੇੜਾ ਮਾਰ ਲਾਂਗੇ। ਠੀਕ ਹੈ ਜੀ, ਓਕੇ।